ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਤੁਰ ਪਏ ਹਾਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਨੂੰ ਤੇ ਥੋੜਾ ਲੇਟ ਹੋ ਗਿਆ ਸੀ ਤੇ ਗੋਬਿੰਦ ਧਾਮ ਤੇ ਸਾਡੇ ਕੋਲ ਮੱਥਾ ਤਾਂ ਨਹੀਂ ਟੇਕ ਹੋਇਆ, ਪਰ ਦਰਵਾਜ਼ੇ ਦੇ ਬਾਹਰ ਖੜ ਕੇ ਅਰਦਾਸ ਬੇਨਤੀ ਕਰਕੇ ਅਸੀਂ ਤੁਰ ਪਏ ਹਾਂ, ਕਿਉਂਕਿ ਉੱਥੇ ਰਸ਼ ਬਹੁਤ ਸੀਗਾ ਯਾਰ, ਸੰਗਤ ਬਹੁਤ ਜ਼ਿਆਦਾ ਸੀਗੀ ਤੇ ਜੇ ਲਾਈਨ 'ਚ ਲੱਗ ਜਾਂਦੇ ਆ ਸਾਡਾ ਤਾਂ ਅੱਧਾ ਪੌਣਾ ਘੰਟਾ ਹੋਰ ਲੇਟ ਹੋ ਜਾਣਾ ਸੀਗਾ। ਤੇ ਹੁਣ ਚਾਲੇ ਪਾ ਲਏ ਆ ਜੈਕਾਰੇ ਦੀ ਗੂੰਜ ਦੇ ਨਾਲ। ਸੰਗਤਾਂ ਸਾਡੀਆਂ ਅੱਗੇ ਦੀ ਅੱਗੇ ਤੁਰੀਆਂ ਜਾ ਰਹੀਆਂ ਆ, ਪਿੱਛੇ ਪਿੱਛੇ ਅਸੀਂ ਆ ਦੋ ਜਾਣੇ ਤੇ ਮਿਲਦੇ ਆ ਗਾਂਹ ਅੱਗੇ ਤੈਨੂੰ ਹੋਰ ਜਾ ਕੇ। ਰੁਕੇ ਹੀ ਰਸਤੇ ਵਿੱਚ ਦਮ ਲੈਣ ਨੂੰ। ਆਵੇ ਜਿਹੜੇ ਨਾ ਰਸਤਿਆਂ 'ਚ ਦੁਕਾਨਾਂ ਬਣੀਆਂ ਇਦਾਂ ਖੱਚਰਾਂ ਦੇ ਸਮਾਨ ਲੈ ਜਾਂਦੇ ਤੇ ਇਸੇ ਕਰਕੇ ਨਾ ਉੱਪਰ ਸਮਾਨ ਸਾਰਾ ਮਹਿੰਗਾ ਆ। 20 ਵਾਲਾ ਕੋਲਡ ਡਰਿੰਕ ਇੱਥੇ ਆ ਕੇ 50 ਦਾ ਹੋ ਗਿਆ। ਅਜੇ ਉੱਪਰ ਜਾਵਾਂਗੇ, ਦੇਖੋ ਹੋਰ ਕਿੰਨੇ ਦਾ ਹੁੰਦਾ। ਜਿੱਥੋਂ ਤੱਕ ਇਹ ਲਗਭਗ 2.5 ਕਿਲੋਮੀਟਰ ਤੱਕ ਆ ਗਏ ਆ, ਇੱਥੋਂ ਤੱਕ ਹੋ ਗਿਆ 50 ਰੁਪਏ ਦਾ ਤੇ ਪਾਣੀ ਦੀ ਬੋਤਲ 40 ਰੁਪਏ ਦੀ ਆ।
ਡਿੱਗੀ ਸੀ।
ਹਾਂਜੀ, ਤੁਰੀਏ, ਚਲੀਏ, ਜੈਕਾਰਾ ਬੁਲਾ ਦੇ ਫੇਰ ਇੱਕ।
ਹੱਲੇ ਨਹੀਂ ਰੁਕਿਓ ਯਾਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆ ਵੀ ਨਿੱਕਾ ਜਿਹਾ ਬੱਚਾ ਆ। ਚੱਲੀਏ ਬਈ ਹੈਂ। ਹਾਂਜੀ, ਕਿਵੇਂ ਹੋ ਜੀ ਸਾਰੇ? ਅਸੀਂ ਪਹੁੰਚ ਗਏ ਆ ਗਲੇਸ਼ੀਅਰ ਦੇ ਨੇੜੇ, ਥੋੜਾ ਜਿਹਾ ਪੈਂਡਾ ਰਹਿ ਗਿਆ। ਆਈ ਗਿਆ ਇੱਕ ਛੋਟਾ ਜਿਹਾ ਸਟੇ ਕਰ ਲਈਏ ਇੱਥੇ ਤੇ ਨਾਲੇ ਸਾਡੇ ਦੂਜੇ ਮੈਂਬਰ ਮਿਲ ਗਿਆ ਜੀ। ਹਾਂਜੀ, ਕਿਵੇਂ ਹੋ? ਬਹੁਤ ਵਧੀਆ ਜੀ, ਬਹੁਤ ਵਧੀਆ। ਸਫ਼ਰ ਦਾ ਮਜ਼ਾ ਆ ਰਿਹਾ ਕਿ ਨਹੀਂ?
ਹਾਂਜੀ ਹਾਂਜੀ।
ਆਪਾਂ
ਬਹੁਤ ਵਧੀਆ ਜੀ, ਪੂਰੇ ਆਨੰਦ ਵਿੱਚ ਆ ਜੀ।
ਹਾਂਜੀ।
ਹਾਂ, ਪੂਰੇ ਆਨੰਦ। ਘੈਂਟ।
ਹਾਂਜੀ, ਥਕਾਵਟ ਤਾਂ ਨਹੀਂ ਹੋਈ?
ਪੂਰਾ। ਨਹੀਂ ਥਕਾਵਟ ਮਸਾਂ।
ਨਾ, ਮਾਸਾ ਵੀ ਨਹੀਂ।
ਹਾਂ, ਛੋਟਾ ਗੱਭਰੂ ਕਿਦਾਂ?
ਵਧੀਆ,
ਕਿੰਨਾ ਕੁ ਵਧੀਆ?
ਬਹੁਤ ਜ਼ਿਆਦਾ, 100%।
ਹੋਰ ਠੀਕ ਠਾਕ ਜੇ ਦੋਸਤੋ?
ਹਾਂਜੀ, ਠੀਕ ਠਾਕ ਆ।
ਸਾਰੇ ਦੋਸਤ ਠੀਕ ਠਾਕ ਨੇ ਤੇ ਸੋਨੂ ਸੀਤੋ ਵਾਲੇ ਨੂੰ ਵੀ ਅਸੀਂ ਮਿਸ ਕਰ ਰਹੇ ਹਾਂ ਇੱਥੇ, ਉਹਦੇ ਡਾਇਲੌਗ ਬੋਲ ਕੇ।
ਕਲਗੀਆਂ ਵਾਲੇ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਓਏ ਮੇਰੀ ਸਾਟੀ।
ਹਾਂਜੀ ਬਾਈ ਜੀ, ਤੁਹਾਨੂੰ ਇੱਕ ਬਾਈ ਨਾਲ ਮਿਲਾਉਂਦੇ ਆ। ਜਦੋਂ ਦੀ ਯਾਤਰਾ ਸ਼ੁਰੂ ਹੋਈ ਨਾ, ਬਾਈ ਡੌਂਕੀਆਂ ਲਵਾ ਰਿਹਾ ਬੰਦਿਆਂ ਨੂੰ।
ਡੋਂਕੀ ਵਾਲੇ, ਡੋਂਕੀ ਵਾਲੇ, ਡੋਂਕੀ ਵਾਲੇ ਆ ਦੋ ਬੰਦੇ ਫੇਮਸ ਆਏ ਡੋਂਕੀ ਵਾਲੇ। ਚੜ੍ਹਦੇ ਚਲੋ ਵਾਹਿਗੁਰੂ ਜੀ। ਡੋਂਕੀ ਵਾਲੇ ਭਾਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਇਹ ਜੇ ਕਿਸੇ ਨੇ ਡੌਂਕੀ ਲਾਉਣੀ ਹੈ ਨਾ ਹੇਮਕੁੰਟ ਸਾਹਿਬ ਦੀ, ਇਹ ਬਾਈ ਨਾਲ ਸੰਪਰਕ ਕਰ ਲਿਓ, ਠੀਕ ਆ?
ਆਜੋ ਆਜੋ ਡੋਂਕੀ ਵਾਲੇ।
ਤੁਹਾਡਾ ਅਸੀਂ ਨੰਬਰ ਮੈਂਸ਼ਨ ਕਰ ਦਾਂਗੇ ਬਾਈ ਦਾ।
ਓਕੇ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਹਾਂ, ਵਾਹਿਗੁਰੂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਲੇ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਅਕਾਲ।
ਚਲੋ ਚੱਲੀਏ ਹੁਣ।
ਚਲੋ ਬਾਈ, ਤੁਰੇ ਚਲੋ,
ਚਲੋ ਸਾਈਡ।
ਬਾਏ ਡੋਂਕੀ ਵਾਲੇ।
ਅੱਗੇ ਵੇ ਮਿਲ ਜਾਣਾ ਇਹਨਾਂ ਨੇ। ਹਾਂਜੀ ਬਾਈ ਜੀ, ਕਿਵੇਂ ਹੋ? ਲਗਭਗ ਗਲੇਸ਼ੀਅਰ ਦੇ ਲਾਗੇ ਬੰਨੇ ਅਸੀਂ ਪਹੁੰਚ ਗਏ ਆ, ਥੋੜਾ ਪੈਂਡਾ ਰਹਿ ਗਿਆ। ਤੇ ਹਰਗੁਣ ਕਹਿ ਰਿਹਾ ਸੀਗਾ ਵੀ ਮੈਨੂੰ ਹਨਾ ਪਾਪਾ ਜੀ ਮੈਂ ਬਹਿ ਕੇ ਦੇਖਣਾ ਇਹਦੇ ਵਿੱਚ, ਤੇ ਉਹਦਾ ਅਸੀਂ ਚਾਅ ਪੂਰਾ ਕਰਨ ਲੱਗੇ। ਉਦਾਂ ਪੂਰਾ ਥੱਕਿਆ ਨੀ ਗਾ ਹਲੇ ਬਿਲਕੁਲ ਵੀ। ਓਕੇ ਹੈ ਨਾ ਉਹ ਤਾਂ? ਹਾਂ, ਕਹਿੰਦਾ ਆਉਂਦਾ ਹੋਇਆ ਮੈਂ ਸਾਰਾ ਤੁਰ ਕੇ ਆਉਂਗਾ, ਹੁਣ ਮੈਨੂੰ ਬਿਠਾ ਕੇ ਚਾਅ ਪੂਰਾ ਕਰਨਾ ਮੈਂ ਆਪਣਾ। ਹਰਗੁਣ ਸਿੰਘ ਦਾ ਚਾਅ ਲੱਗਾ ਪੂਰਾ, ਹੁਣ ਫੁੱਲਿਆ ਨਹੀਂ ਸਮਾਉਂਦਾ। ਓਏ ਅੱਛਾ ਸ਼ਾਬਾਸ਼, ਤੁਰਨਾ ਚਾਹੁੰਦਾ ਸੀਗਾ ਬਸ, ਕਹਿੰਦਾ ਮੈਂ ਬਹਿ ਕੇ ਦੇਖਣਾ। ਥੋੜਾ ਪੈਂਡਾ ਰਹਿ ਗਿਆ, ਇਹਦਾ ਚਾਅ ਜਿਹਾ ਪੂਰਾ ਕਰਾਂਗੇ। ਤੇ ਆਉਂਦੀ ਵਾਰ ਕਹਿੰਦਾ ਪਾਪਾ ਮੈਂ ਤੁਰ ਕੇ ਆਉਂਗਾ ਸਾਰਾ, ਕਹਿੰਦਾ ਹੁਣ ਮੈਨੂੰ ਇੱਕ ਵਾਰੀ ਚੜਾ ਦਿਓ। ਯਾਰ ਆਹ ਘੋੜੇ ਜਿਹੜੇ ਆ ਨਾ, ਇਹ ਬਹੁਤ ਤੰਗ ਕਰਦੇ ਆ, ਕਦੇ ਪਿੱਛੇ ਆਉਂਦੇ ਕਦੇ ਮੂਹਰੇ ਆਉਂਦੇ ਆ, ਸਾਈਡ ਜੀ ਮਾਰ ਕੇ ਨਿਕਲ ਜਾਂਦੇ ਇਹ। ਹਾਂਜੀ ਕਿਵੇਂ ਆ? ਹੱਥ ਖੜਾ ਕਰਕੇ ਦੱਸ। ਹੱਥ, ਹਾਂ ਓਕੇ ਆ ਮੁੰਡਾ ਪੂਰਾ। ਨੇੜੇ ਆ ਗਏ ਆ ਜੀ, ਬਰਫ਼ ਦਿਸਣੀ ਸ਼ੁਰੂ ਹੋ ਗਈ ਆ। ਦਿਸ ਤਾਂ ਪਹਿਲਾਂ ਵੀ ਰਹੀ, ਯਾਨੀ ਕਿ ਹੁਣ ਤਾਂ ਬਹੁਤ ਬਹੁਤ ਕੋਲ ਹੀ ਆ ਗਏ ਆ ਬਾਈ। ਬਹੁਤ ਸੰਗਤ ਆਈ ਹੋਈ ਆ, ਬਹੁਤ ਜ਼ਿਆਦਾ, ਪਤਾ ਨਹੀਂ ਲੱਗਦਾ। ਇੱਥੇ ਇੱਕ ਇਹ ਵੀ ਖੂਬਸੂਰਤੀ ਆ, ਬਹੁਤ ਲੋਕ ਜਾਣਨ ਲੱਗ ਪੈਂਦੇ ਤੁਹਾਨੂੰ ਯਾਤਰਾ ਦੇ ਵਿੱਚ। ਉਹ ਕਈ ਵਾਰੀ ਤੁਹਾਡੇ ਅੱਗੇ ਹੋ ਜਾਂਦੇ ਆ, ਕਈ ਵਾਰੀ ਤੁਹਾਡੇ ਪਿੱਛੇ ਹੋ ਜਾਂਦੇ ਆ। ਜਿੱਥੇ ਟੱਕਰਦੇ ਆ ਫਤਿਹ ਜ਼ਰੂਰ ਬੁਲਾਉਂਦੇ, ਜਾਂ ਦੇਖਦੇ ਆ ਇੱਕ ਦੂਜੇ ਵੱਲ ਵੇਖ ਕੇ ਹੱਸਦੇ ਆ ਵੀ ਆ ਗਏ ਆ। ਹਾਂਜੀ ਕਿੱਦਾਂ? ਉਹ ਬੱਦਲ ਵੇਖ ਪਹਾੜਾਂ ਦੇ ਵਿੱਚ ਵੜੇ ਕਿ ਨਹੀਂ। ਸਾਈਡ ਤੇ ਹੋ ਜਾਓ, ਇਹਨਾਂ ਤੋਂ ਸਾਈਡ ਤੇ ਰਿਹਾ ਕਰੋ ਥੋੜਾ ਜਿਹਾ, ਢੁੱਡ ਮਾਰ ਕੇ ਲੰਘਦੇ ਕੋਲ ਦੀ। ਬਾਈ ਦੇਖ ਲਓ ਕਿੰਨੀ ਬਰਫ਼ ਪਈ ਆ। ਆ ਗਿਆ ਸਨੋ ਏਰੀਆ, ਗਲੇਸ਼ੀਅਰ ਪਹੁੰਚ ਗਏ ਆ। ਬਰਫ਼ ਬਹੁਤ ਪਈ ਆ, ਉਹ ਪਿੱਛੇ ਉਹ ਬਰਫ਼ ਉਹ ਉੱਥੇ ਖੁਰਨ ਡਈ ਆ, ਉਹ ਵੇ ਉਹ ਸਾਰਾ ਪਾਣੀ ਖੁਰਨ ਡਿਆ, ਸੌਰੀ ਬਰਫ਼ ਖੁਰ ਰਹੀ ਆ ਉੱਥੋਂ ਸਾਰੀ। ਨਜ਼ਾਰੇ ਆ ਯਾਰ, ਕਿਤੇ ਕੈਨੇਡਾ ਅਮਰੀਕਾ ਨੂੰ ਘੱਟ ਨੀਗਾ।
ਖੁਰਦੀ।
ਇਹ ਫੜ ਲਾ ਬਾਬੇ, ਹੈਲੋ।
ਆਹ ਵੇਖੋ ਜੀ। ਹਾਂ ਬਈ।
ਥੱਲੇ ਕਰਕੇ ਵਿੱਚੀ ਕਰਨੇ ਬਾਬੇ।
ਇਹ ਇੱਧਰ ਰੱਖੀ।
ਉਹ ਥੱਲੇ ਕਰਾਂਗੇ ਵਿੱਚੀ।
ਬਿਲਕੁਲ ਹੀ ਮੌਸਮ ਠੰਡਾ ਹੋ ਗਿਆ ਵੀ ਆ ਗਏ ਇੱਥੇ।
ਵਧੀਆ।
ਕਿੱਦਾਂ, ਕਿਵੇਂ ਰਿਹਾ ਸਫ਼ਰ?
ਬਹੁਤ ਥਕਾਵਟ ਹੁੰਦੀ।
ਨਾਲ ਦੇ ਕਿੱਥੇ ਆ?
ਨਾਲ ਦੇ ਹਲੇ ਥੱਲੇ ਹੀ ਆ, ਅਸੀਂ ਤਾਂ ਘੋੜਿਆਂ ਤੇ ਆ ਗਏ ਖੱਚਰਾਂ।
ਅੱਛਾ ਅੱਛਾ।
ਹਾਂ।
ਚਲੋ ਬਈ, ਸਾਡੇ 16 ਮੈਂਬਰ ਸੀ, ਸਾਰਿਆਂ ਨੂੰ ਮਿਲੇ ਆ ਅਸੀਂ। ਜਿਹੜੇ ਥੱਲੇ ਘੋੜਿਆਂ ਤੋਂ ਚੜ੍ਹ ਗਏ ਸੀ, ਉਹ ਤਾਂ ਚਲੋ ਪਹੁੰਚ ਗਏ ਹੋਣੇ ਆ, ਉਹ ਤਾਂ ਜਿੱਥੋਂ ਸਟਾਰਟਿੰਗ ਹੋਈ ਉੱਥੋਂ ਹੀ ਬਹਿ ਗਏ ਸੀ। ਪਰ ਅਸੀਂ ਸਾਡੀ ਪੈਦਲ ਯਾਤਰਾ ਕੰਟੀਨਿਊ ਰਹੀ ਆ। ਸੋਚ ਕੇ ਆਏ ਸੀ ਵੀ ਜਿੰਨੀ ਵੀ ਪੈਦਲ ਯਾਤਰਾ ਨਾ ਸਾਰੀ, ਜਿੰਨੀ ਵੀ ਯਾਤਰਾ ਹੈ ਸਾਰੀ ਤੁਰ ਕੇ ਹੀ ਕਰਨੀ ਆ। ਤੇ ਖੱਚਰਾਂ ਤੇ ਨਹੀਂ, ਸਾਹ ਲੈ ਲੈ ਕੇ ਹੌਲੀ ਹੌਲੀ ਚੜ੍ਹਦੇ ਜਾਵਾਂਗੇ। ਤੇ ਖੁਸ਼ੀ ਵੀ ਹੋ ਰਹੀ ਆ, ਉਹ ਯਾਤਰਾ ਸਾਡੀ ਸਫਲ ਹੋ ਰਹੀ ਆ। ਬਹੁਤ ਵਧੀਆ ਯਾਤਰਾ ਚੱਲ ਰਹੀ ਵਾਹਿਗੁਰੂ। ਬਹੁਤ ਸੰਗਤ ਪਿੱਛੇ ਆ ਰਹੀ ਹੈ ਜੀ, ਬਹੁਤ ਜ਼ਿਆਦਾ। ਦੂਰ ਤੱਕ ਦੇਖੋ ਇਹ ਸੰਗਤ ਕਿੰਨੀ, ਦੂਰ ਤੱਕ ਦੇਖੋ ਸੰਗਤ ਕਿੰਨੀ ਆ ਪਿੱਛੇ ਵਾਲੇ। ਉਹ ਤੋਂ ਵੀ ਥੱਲੇ ਸੰਗਤ ਹੈਗੀ ਆ, ਉਹ ਪਰੇ ਤੰਬੂਆਂ ਤੋਂ ਸਾਰੇ ਚੜ੍ਹੇ ਹੀ ਆਉਂਦੇ। ਬਾਈ ਬਿਲਕੁਲ ਗਲੇਸ਼ੀਅਰ ਦੇ ਵਿੱਚ ਦੀ ਲੰਘ ਰਹੇ ਆ। ਆਲੇ ਦੁਆਲੇ ਸਾਡੇ ਬਰਫ਼ ਦਾ ਨਜ਼ਾਰਾ। ਇੱਥੋਂ ਨਾ ਬਰਫ਼ ਥੋੜ੍ਹੀ ਥੋੜ੍ਹੀ ਪਿਘਲ ਕੇ ਪਾਣੀ ਬਣ ਕੇ ਥੱਲੇ ਨੂੰ ਜਾ ਰਿਹਾ ਤਾਂ। ਉਹ ਉੱਪਰ ਫੋਕਸ ਕਰਾਈ ਬਾਈ ਮਾੜਾ ਜਿਹਾ। ਉਹ ਦੇਖੋ ਕਿੱਦਾਂ ਇਹ ਸਤੰਬਰ ਮਹੀਨੇ ਤੱਕ ਜਦੋਂ ਬਰਫ਼ ਖੁਰੀ ਆ ਨਾ, ਇਹ ਨਦੀਆਂ ਦਰਿਆਵਾਂ 'ਚ ਹੀ ਜਾਣੀ ਬਾਈ ਸਾਰੀ। ਤੇ ਇੱਥੇ ਗੰਗਾ ਨਦੀ ਜਿਹੜੀ ਵਗਦੀ ਹੈ ਨਾ, ਇੱਕ ਅਲਕਨੰਦਾ ਨਦੀ ਤੇ ਇੱਕ ਗੰਗਾ ਜਿਹੜੀ ਆ, ਤੇ ਇਹ ਸਾਰਾ ਪਾਣੀ ਜਿਹੜਾ ਬਰਫ਼ ਪਿਘਲ ਕੇ ਆ, ਸਾਰਾ ਪਾਣੀ ਉਹਦੇ ਵਿੱਚ ਜਾਂਦਾ। ਤੇ ਉਹ ਪਾਣੀ ਦਾ ਵਹਾਅ ਇੰਨਾ ਕੁ ਤੇਜ਼ ਆ ਨਾ, ਮੇਰੇ ਹਿਸਾਬ ਨਾਲ ਬੰਦਾ ਪੈਰ ਵੀ ਨਹੀਂ ਪਾ ਸਕਦਾ ਵਿੱਚ ਉਹਨਾਂ ਦੇ। ਆ ਜਾਓ ਬਾਈ। ਆ ਬਾਈ ਹੈਗਾ ਡੋਂਕੀ ਰਸਤਾ, ਆ ਹੈਗਾ ਸਿੱਧਾ ਰਸਤਾ। ਮੈਂ ਵੀ ਡੋਂਕੀ ਲਾਈ ਸੀਗੀ, ਸਾਹ ਚੜ੍ਹ ਗਿਆ। ਆ ਬਾਈ ਹੁਣੀ ਸਾਰੇ ਡੋਂਕੀ ਲਾ ਕੇ ਆ ਰਹੇ ਆ। ਅਮਰੀਕਾ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਬਾਈ। ਹਾਂ, ਪ੍ਰੈਕਟਿਸ ਹੋਣ ਡਈ ਅਮਰੀਕਾ ਵਾਸਤੇ। ਤੇ ਇੱਕ ਮੇਰੇ ਨਾਲ ਦਾ ਡੋਂਕੀ ਆ ਉਹ ਰਹਿ ਗਿਆ, ਨਾਲ ਸ਼ੁਰੂ ਹੋਇਆ ਸੀ ਮੇਰੇ, ਆ ਰਿਹਾ ਉਹ ਵੀ ਹੌਲੀ ਹੌਲੀ, ਪਿੱਛੇ ਰਹਿ ਗਿਆ ਮੁੰਡਾ। ਆ ਗਿਆ ਸਿੱਧਾ ਰਸਤਾ, ਆ ਗਿਆ ਡੋਂਕੀ ਵਾਲਾ। ਆ ਸਾਡੇ ਸੱਜਣ ਵੀ ਆ ਗਏ ਆ। ਚੱਲੀਏ? ਹਰਗੁਣ ਨਿਕਲ ਗਿਆ ਅੱਗੇ ਨਾ। ਚਲੋ।
ਬਾਈ ਆ ਗਿਆ ਪੁਲ ਗਲੇਸ਼ੀਅਰ ਤੋਂ ਬਾਅਦ। ਆਹ ਪੁਲ ਦੀ ਨਿਸ਼ਾਨੀ ਰੱਖਿਓ ਇੱਕ ਨਾ। ਆਹ ਸਾਰਾ ਪਾਣੀ ਉੱਪਰ ਤੋਂ ਆ ਰਿਹਾ। ਮੇਰੇ ਬਾਈ, ਆਹ ਪੁਲ ਦੀ ਨਿਸ਼ਾਨੀ ਰੱਖਿਓ। ਇਹ ਤੋਂ ਨਾਲ ਹੀ ਹੈ ਨਾ ਪੌੜੀਆਂ, ਇੱਕ ਸ਼ਾਰਟਕਟ ਰਸਤਾ ਜਾਂਦਾ ਪੌੜੀਆਂ ਦਾ, ਦਿਖਾਉਂਦੇ ਆ ਤੁਹਾਨੂੰ। ਇੱਕ ਰਸਤਾ ਜਾਂਦਾ ਸਿੱਧਾ ਸਿੰਪਲ। ਜਿੰਨੇ ਵੀ ਦਰਸ਼ਨ ਕਰਕੇ ਆ ਰਹੇ ਆ ਜਾਂ ਜਿਨ੍ਹਾਂ ਨੂੰ ਪੁੱਛਿਆ ਸੀ, ਉਹ ਕਹਿੰਦੇ ਬਾਈ ਜੇ ਪੌੜੀਆਂ ਵਰਤਣੀਆਂ ਨਾ, ਆਉਂਦੇ ਹੋਏ ਵਰਤੋ, ਆਉਂਦੇ ਹੋਏ ਬੈਸਟ ਆ। ਹਾਂਜੀ, 2 ਕੁ ਮਿੰਟ ਲਈ ਰੈਸਟ ਲਈ ਰੁਕੇ ਸੀ ਬਾਈ ਇੱਥੇ, ਤੇ ਨਾਲੇ ਡਰਾਈਵਰ ਸਾਡਾ ਸਾਹ ਲੈ ਰਿਹਾ ਸੀਗਾ, ਤੇ ਥੋੜਾ ਬਹੁਤ ਇੱਥੋਂ ਕੁਝ ਲੈ ਕੇ ਖਾਧਾ ਪੀਤਾ। 1 ਘੰਟੇ ਦਾ ਸਫ਼ਰ ਸਾਡਾ ਰਹਿ ਗਿਆ, ਤੇ ਤੁਹਾਨੂੰ ਪੌੜੀਆਂ ਵਾਲਾ ਰਸਤਾ ਵੀ ਦਿਖਾਉਣੇ ਆ, ਜਨਤਾ ਕਿਵੇਂ ਚੜ੍ਹ ਰਹੀ ਆ। ਤੇ ਵੈਸੇ ਬੇਸਿਕਲੀ ਟਰਾਈ ਕਰੋ ਵੀ ਸਿੱਧੇ ਰਸਤੇ ਜਾਓ। ਦਿਖਾਉਂਦੇ ਆ ਤੁਹਾਨੂੰ ਰਸਤਾ ਬਈ ਥੋੜਾ ਅੱਗੇ ਜਾ ਕੇ। ਆਹ ਰਸਤਾ ਜਾਂਦਾ ਬਾਈ ਪੌੜੀਆਂ ਨੂੰ, ਜਿਹੜਾ ਪੂਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਜਿਸ ਧਾਰਮਿਕ ਸਥਾਨ ਦੀਆਂ ਇੱਛਾਵਾਂ ਲੈ ਕੇ ਦਿਲ ਵਿੱਚ ਜ਼ਿੰਦਗੀ 'ਚ ਚੱਲ ਰਹੇ ਸੀ, ਉਹ ਅੱਜ ਵਾਹਿਗੁਰੂ ਜੀ ਦੀ ਮਿਹਰ ਸਦਕਾ ਪੂਰੀਆਂ ਹੋ ਗਈਆਂ। ਕਦੇ ਸੋਚਿਆ ਵੀ ਨਹੀਂ ਸੀ ਇਸ ਸਥਾਨ ਤੇ ਪਹੁੰਚਾਂਗੇ। ਤੇ ਇੱਧਰ ਹੈਗਾ ਸਰੋਵਰ, ਇਸ਼ਨਾਨ ਘਰ ਆ, ਤੇ ਸਾਹਮਣੇ ਗੁਰਦੁਆਰਾ ਸਾਹਿਬ ਆ। ਇਸ਼ਨਾਨ ਕਰਕੇ ਉਸ ਤੋਂ ਬਾਅਦ ਮੱਥਾ ਟੇਕਣ ਜਾਵਾਂਗੇ ਅਸੀਂ। ਚੱਲੀਏ ਸ਼ੇਰਾ?
ਚੱਲੋ।
ਹਾਂਜੀ ਵਾਹਿਗੁਰੂ ਜੀ, ਪਹੁੰਚ ਗਏ ਸੀ, ਇਸ਼ਨਾਨ ਕਰ ਲਿਆ ਗੁਰੂ ਘਰ ਤੇ ਹੁਣ ਚੱਲੇ ਆ ਮੱਥਾ ਟੇਕਣ। ਅਰਦਾਸ 12 ਵਜੇ ਵਾਲੀ ਅਰਦਾਸ ਵਿੱਚ ਸ਼ਾਮਲ ਹੋਵਾਂਗੇ। 15 ਮਿੰਟ ਰਹਿ ਗਏ ਆ ਤੇ ਜਲਦੀ ਜਲਦੀ ਜਾਵਾਂਗੇ। ਤੇ ਬਾਈ ਸਰੋਵਰ ਦਾ ਪਾਣੀ ਇੰਨਾ ਠੰਡਾ ਨਾ, ਬੰਦਾ ਸੁੰਨ ਹੋ ਜਾਂਦਾ, ਪਰ ਜਦੋਂ ਬਾਹਰ ਆਉਂਦੇ ਆ ਨਾ ਫੇਰ ਉਨੀ ਠੰਡ ਨਹੀਂ ਲੱਗਦੀ। ਜਿਨ੍ਹਾਂ ਦੇ ਦਿਲ ਵਿੱਚ ਹੈਗੀ ਆ ਤਮੰਨਾ, ਜ਼ਰੂਰ ਆਓ ਯਾਰ ਇੱਥੇ। ਰੂਹ ਨੂੰ ਇੰਨਾ ਕੁ ਸਕੂਨ ਮਿਲਦਾ ਇੱਥੇ ਆ ਕੇ ਨਾ, ਬਹੁਤ ਜ਼ਿਆਦਾ। ਜ਼ਰੂਰ ਆਓ ਬਾਈ ਜਿਹੜੇ ਜਿਹੜੇ ਮੇਰੇ ਵੀਰ ਰਹਿੰਦੇ ਆ। ਹੁਣ ਹੁੰਨੇ ਆ ਅਰਦਾਸ ਵਿੱਚ ਸ਼ਾਮਲ ਤੇ ਬਾਕੀ ਮੈਂਬਰ ਉਡੀਕ ਕਰ ਰਹੇ ਆ, ਉਹਨਾਂ ਨਾਲ ਉੱਥੇ ਰਾਬਤਾ ਕਰਕੇ ਫਿਰ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਫਿਰ ਅਰਦਾਸ ਵਿੱਚ ਸ਼ਾਮਲ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਣੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਨਾਨਕ ਸਮਰੱਥ ਸੁਆਮੀ ਸੋ ਕਿਉ ਮਨ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਕਰਤਾ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਣੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਚਿਤ ਕਰ ਧਾਰਿਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕੋਈ ਕਰ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੇ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਕਿਤ ਘਟ ਅਨਹਦ ਵਾਜੇ। ਅੰਤ ਸੁ ਵਡ ਭਾਗੀ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਉਤੇ ਜਾਣ। ਸੁਣਤੇ ਪ੍ਰੀਤ ਕਹਤੇ ਭਗਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਮਹਾਰਾਜਨ
ਕੇ ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ। ਜੋਧ ਕੇ ਜਿਤਈਆ, ਰੰਗ ਭੂਮ ਕੇ ਪਵਈਆ, ਭਾਰ ਭੂਮ ਕੇ ਮਿਟਈਆ, ਨਾਥ ਤੀਨ ਲੋਕ ਗਾਈਐ। ਜੋਧ ਕੇ ਜਿਤਈਆ, ਭਾਰ ਭੂਮ ਕੇ ਮਿਟਈਆ, ਨਾਥ ਤੀਨ ਲੋਕ ਗਾਈਐ। ਕਾਹੂ ਕੇ ਤਨਈਆ ਹੈ ਨ ਮਈਆ।
ਛੋਡੀਐ, ਜੋ ਦਰ ਐਸਾ ਹੋਏ, ਸੋ ਦਰ ਕੈਸੇ ਛੋਡੀਐ, ਜੋ ਦਰ ਐਸਾ ਹੋਏ,
ਸੋ ਦਰ ਕੈਸੇ ਛੋਡੀਐ, ਜੋ ਦਰ ਐਸਾ।
ਵਾਹਿਗੁਰੂ। ਗੁਰੂ ਘਰ ਮੱਥਾ ਟੇਕ ਕੇ ਬਾਹਰ ਆ ਗਿਆ ਸੀ ਤੇ ਬਾਹਰ ਆਉਂਦੇ ਬਰਸਾਤ ਹੋਣ ਲੱਗ ਪਈ ਸੀਗੀ ਤੇ ਫੇਰ ਰੇਨ ਕਵਰ ਹੁਣ ਪਏ ਆ ਤੇ ਇੱਥੋਂ ਗਰਮਾ ਗਰਮ ਚਾਹ ਪੀ ਕੇ ਗੁਰੂ ਘਰ ਦੇ ਲੰਗਰ ਚੋਂ ਤੇ ਫੇਰ ਥੱਲੇ ਵੱਲ ਨੂੰ ਗੋਬਿੰਦ ਧਾਮ ਵੱਲ ਨੂੰ ਚਾਲੇ ਪਾਵਾਂਗੇ। ਤੇ